ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਜੀ ਵੀਰ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਅੱਜ ਕਿੱਧਰੋਂ ਲਿਆ ਤੇ ਨਗੀਨੇ ਜਿਹੜੇ ਵੱਡੇ
ਵੀਰ ਜੀ ਚੰਗੀਆਂ ਝੋਟੀਆਂ ਦੋ ਹਿਸਾਬ ਦੀਆਂ, ਵੀਹ ਵੀਹ ਲੀਟਰ ਵਾਲੀ ਝੋਟੀ ਇੱਕ ਆਪਣੇ ਕੋਲ ਖੜੀ ਆ।
ਸਹਾਰ ਦੀਆਂ ਵੀਹ ਲੀਟਰ ਵਾਲੀ?
ਹਾਂਜੀ, ਵੀਹ ਲੀਟਰ ਹਿਸਾਬ ਦੀ ਝੋਟੀ।
ਚਲੋ ਪਹਿਲਾਂ ਆਪਣਾ ਐਡਰੈਸ ਦੱਸੋ।
ਪਹਿਲਾਂ ਵੀਰ ਜੀ ਐਡਰੈਸ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਜੀ ਤਿੰਨ ਕਿਲੋਮੀਟਰ, ਮਜੀਠਾ ਸਾਨੂੰ ਹੈਗਾ ਜੀ ਅੱਠ ਕਿਲੋਮੀਟਰ, ਤੇ ਜ਼ਿਲ੍ਹਾ ਸਾਡਾ ਅੰਮ੍ਰਿਤਸਰ।
ਹਾਂਜੀ ਹਾਂਜੀ ਹਾਂ ਹਾਂਜੀ
Lakha Dairy Farme ਵੇਖਣ ਵਾਲਿਆਂ ਵੀਰਾਂ ਨੂੰ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਸਾਨੂੰ ਮਾਣ ਤੇ ਇੰਨਾ ਸਤਿਕਾਰ ਦਿੱਤਾ ਆ।
ਹਾਂਜੀ। ਅੱਜ ਕਿੰਨੇ ਨਗੀਨੇ ਜੋ?
ਅੱਜ ਤਿੰਨ ਝੋਟੀਆਂ ਚੰਗੀਆਂ ਅਸਲ ਅਸਲ ਦੋ ਝੋਟੀਆਂ ਹਿਸਾਰ ਦੀਆਂ, ਇੱਕ ਆਪਣੇ ਇੱਧਰ ਦੀ ਪੰਜਾਬ ਦੀ।
ਅਸਲ ਇੱਕ ਪੰਜਾਬ ਦੀ, ਦੋ ਹਿਸਾਰ ਦੀਆਂ। ਵੀਰ ਜੀ ਪਹਿਲਾਂ ਝੋਟੀ ਦਾ ਦੱਸੋ ਰਿਕਾਰਡ।
ਵੀਰ ਜੀ ਦੂਜਾ ਸੂਆ ਸੂਈ ਹੈ ਝੋਟੀ, ਪਰਸੋਂ ਦੀ ਸੂਈ ਜੇ, ਕੱਟੀ ਮਗਰ ਆ, ਤੇ ਚੌਦਾਂ ਲੀਟਰ ਬੌਲੇ ਤੋਂ ਸਟਾਰਟ ਹੋਈ ਝੋਟੀ, ਸਟਾਰਟ ਵੀਹ ਪਲੱਸ ਵਾਲੀ ਝੋਟੀ ਆ।
ਹਾਂਜੀ ਹਾਂਜੀ। ਚੌਦਾਂ ਕਿਲੋ ਤੋਂ ਸਟਾਰਟ ਹੀ ਹੋਈ ਆ। ਵੀਰਾਂ ਦਾ ਚੌਦਾਂ ਕਿਲੋ ਦਾ ਸਟਾਰਟ ਹੀ ਹੋਈ ਆ। ਵੇਖੋ ਝੋਟੀ ਵੀਰ ਜੀ ਇੱਧਰ, ਮੇਲੇ 'ਚ ਖਿਲਾਰਨ ਵਾਲੀ ਝੋਟੀ ਆ ਵੀਰ ਜੀ।
ਵਿਖਾਓ
ਨਹੀਂ ਵਾਕਿਆ ਵੀਰ ਜੀ ਅਸਲ ਚੀਜ਼ ਅਸਲ। ਵੇਖੋ ਵੇਖੋ ਥੱਬਾ ਪਾਈ ਫਿਰਦੀ ਆ। ਚੌਦਾਂ ਕਿਲੋ ਦਾ ਵੀਰਾਂ ਦਾ ਸਟਾਰਟ ਹੀ ਹੋਈ ਆ।
ਬੋਲੇ ਤੋਂ ਇਹ ਬੋਲਾ ਆ, ਬੋਲਾ ਬੰਦਾ ਵੇਖੋ ਝੋਟੀ,
ਬੌਲਾ ਬੰਦਾ ਜੇ ਵੀਰ ਜੀ, ਬਹੁਤ ਹੀ ਚੰਗੀ ਸੁਪਰ ਕੁਆਲਿਟੀ ਦੀ ਝੋਟੀ ਆ, ਜਿਹਨੂੰ ਝੋਟੀ ਕਹਿੰਦੇ ਆ। ਲੈ ਜਾ ਵੀਰ ਲੰਬੀ ਦਿਖਾ ਇੱਕ ਵਾਰੀ ਇੱਥੇ, ਲੰਮੀ ਖਿਲਾਰ।
ਜਿਹਨੂੰ ਝੋਟੀ ਵੀਰ ਜੀ।
ਚੱਲ ਲੈ ਜਾ ਲੈ ਜਾ, ਡਰ ਗਈ ਡਰਦੀ ਨਹੀਂ ਬੱਚੇ ਦਾ ਕਰਦੀ ਥੋੜਾ ਜਿਹਾ ਸੱਜਣੋਂ ਕੱਟੀ। ਵੇਖੋ ਪਰ ਥੱਬਾ ਲਾਈ ਫਿਰਦੀ ਆ ਤੇ ਕਿੰਨਾ ਕੁ ਦੁੱਧ ਵੀਰ ਜੀ, ਐਂਡ ਕਿੱਥੋਂ ਤੱਕ ਚੱਲ ਜੂ ਝੋਟੀ?
ਵੀਰ ਜੀ ਪਹਿਲੇ ਸੂਏ ਝੋਟੀ ਨੇ ਸੋਲਾਂ ਕਿਲੋ ਦੁੱਧ ਦਿੱਤਾ ਤੇ ਵੀਹ ਲੀਟਰ ਦੀ ਝੋਟੀ ਦੀ ਅਸੀਂ ਗਰੰਟੀ ਉਮੀਦ ਰੱਖਦੇ ਹਾਂ ਵੀ ਜੀ।
ਵੀਰਾਂ ਦਾ ਪਹਿਲੇ ਸੂਬੇ ਸੋਲਾਂ ਕਿਲੋ ਕਹਿੰਦੇ ਵੀ ਦਿੱਤਾ ਦੁੱਧ।
ਬਾਕੀ ਵੀਰ ਜੀ ਵਿਖਾਓ, ਇੰਨੇ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ।
ਨਹੀਂ ਨਹੀਂ ਵਾਕਿਆ ਵੀਰ ਜੀ ਪਾਂਡੀ ਪਾਈ ਫਿਰਦੀ ਆ ਤੇ ਚਵਾ ਚੂ ਕਿਦਾਂ ਦਾ ਵੀਰ ਜੀ?
ਹਾਂਜੀ ਵਿਖਾਓ, ਜਵਾਬ ਵਿਖਾਉਂਦੇ ਵੀਰਾਂ ਨੂੰ ਬੱਚਾ ਲਾ।
ਚਾਹ ਚਾਹ ਵੇਖੋ, ਅਸਲ ਚੀਜ਼ ਹੈ ਨਾ ਵੀਰ ਜੀ,
ਅਸਲ ਅਸਲ ਜਿਹਨੂੰ ਹਰਿਆਣੇ ਦੀ ਕਹਿੰਦੇ ਹਿਸਾਬ ਦੀ ਝੋਟੀ ਵੀਰ ਜੀ,
ਚੈਂਪੀਅਨ ਝੋਟੀ ਆ ਹਿਸਾਬ ਨਾਲ ਵੀਰ ਜੀ।
ਚੈਂਪੀਅਨ।
ਐ ਜੀ ਮੇਲੇ 'ਚ ਖਲੋਂਦੀਆਂ ਇਹ ਝੋਟੀਆਂ, ਪਛਾਣ ਨੂੰ ਐਚ ਐਫ ਗਾਈਆਂ ਕੋ ਲਈ ਫਿਰਦੀ ਛੱਡਾ
ਹਾਂਜੀ ਵੀਰ ਜੀ ਫੁੱਟ ਫੁੱਟ ਇੱਧਰ ਵਿਖਾਓ, ਇੱਧਰ।
ਨਹੀਂ ਦੇਖਦੀ ਆ ਵੀਰ ਜੀ।
ਹਾਂਜੀ ਨਾੜਾ ਵੀਰ ਜੀ ਵੀ ਚੰਗੀ, ਮੇਰਾ ਵੀਰ ਸੇਵਾ ਵਾਲਾ ਕਰੇ ਵੀਹ ਪਲੱਸ ਦੁੱਧ ਦਊਗੀ।
ਦੁੱਧ ਵੀਰ ਜੀ ਵੀਹਾਂ ਤੋਂ ਹੀ ਟੱਪ ਜਾਣੀ ਮੇਰੇ ਹਿਸਾਬ। ਵੀਰਾਂ ਦਾ ਚੰਗੀ ਸੇਵਾ ਕਰੀ ਵੀਹ ਤੋਂ ਹੀ ਟੱਪ ਜੂ ਮੈਂ।
ਬਾਕੀ ਵੀਰ ਜੀ ਚਵਾਈ ਇੰਨੀ ਲੱਗੀ ਜਾਂਦੀ ਵੀ ਮੈਨੂੰ ਲੱਗੀ ਉੱਤੇ ਉਂਗਲ ਨਹੀਂ ਰੱਖਣ ਦਿੰਦੀ ਆ ਵੇਖੋ, ਇੰਨੀ ਪੋਲੀ।
ਚੱਲ ਪਸਮਾ ਕੇ ਦਿਖਾਓ ਵੀਰ ਜੀ, ਤਸੱਲੀ ਕਰਾਓ ਮੈਂ ਦੀ। ਪਰ ਕਰਮਾਂ ਵਾਲੀ ਨੂੰ ਚੱਬਾ ਕਿੱਥੇ ਲੱਗ
ਵਿਖਾਓ ਇੱਧਰ ਵੀਰ ਜੀ ਲੇਵਾ ਵਿਖਾਓ। ਆਹ ਲੇਵਾ ਨਹੀਂ ਵੀਰ ਜੀ ਲੱਭਦਾ, ਭਾਵੇਂ ਜਿੰਨੇ ਮਰਜ਼ੀ ਘਰੋਂ ਰੁਪਈਏ ਲੈ ਜਾਓ।
ਆਹ ਵਾਕਿਆ ਇਹ ਗੱਲ ਤੁਹਾਡੀ ਸਹੀ ਹੈ। ਵੀਰਾਂ ਦਾ ਜਿੰਨੇ ਮਰਜ਼ੀ ਰੁਪਈਏ ਲੈ ਜਾਈਏ, ਪਰ ਆ ਲੇਵਾ ਕਿਸੇ ਕਿਸੇ ਮਹੀਂ ਨੂੰ ਲੱਗਾ ਹੁੰਦਾ।
ਮੇਰਾ ਵੀਰ ਇੱਥੇ ਆਵੇ ਕੋਈ ਸਾਈ ਪਾਵੇ, ਮੈਂ ਲਾਗੇ ਆਣ ਕੇ ਵੇਖੇ, ਥੱਲੇ ਬਹਿ ਕੇ ਵੇਖੇ, ਮੈਂ ਦਾ ਵੇਖੋ ਲੇਵਾ ਜਿੱਦਾਂ ਨਾ ਨਾੜਾ ਨਾੜਾ ਟੈਰੀ ਕਾਰਡ ਕੱਪੜੇ ਵਾਂਗੂ ਜਿੱਦਾਂ ਪੂਰਾ ਪੋਲਾ ਮੁਲਾਇਮ ਲੇਵਾ।
ਹਾਂਜੀ, ਨਾੜਾ ਹੀ ਨਾੜਾ ਦਿਖਾਓ, ਐ ਤਸੱਲੀ ਕਰਾਓ ਮੈਂ ਪਸੰਤੀ ਵੀਰ ਜੀ।
ਬਸ ਕੰਮ ਬਣ ਗਈ।
ਚੰਗੀ ਅਸਲ ਆ ਕੇ ਮਈ, ਵੇਖ ਲਓ ਗਾਲੀ ਪੈ ਗਈ।
ਵੇਖੋ ਵੀਰ ਜੀ, ਮੈਂ ਬੱਚਾ ਲਾਇਆ ਮੈਨੂੰ, ਇਹਨੂੰ ਕਹਿੰਦੇ ਅਸਲ ਹੈ।
ਇਹਨੂੰ ਕਹਿੰਦੇ ਅਸਲ। ਵੀਰ ਜੀ ਵੇਖ ਲਓ ਬੱਚਾ ਲਾਇਆ ਵੀਰਾਂ ਦਾ, ਗਾਲੀ ਪੈ ਗਈ। ਮੈਂ ਇਹ ਜੀ ਮਈ ਮੇਲੇ ਜਿੱਤਦੀ ਆ, ਜੇ ਚੰਗੇ ਘਰ 'ਚ ਚੱਲ ਜੀ ਨਾ ਮਈ ਚੌਵੀ ਕਿਲੋ ਵੀਰ ਜੀ, ਪੰਜੀ ਕਿਲੋ ਵੀ ਦੁੱਧ ਕਰ ਸਕਦੀ ਜਿੱਦਾਂ ਮਈ ਚੱਲਣ ਡਈ ਆ।
ਕਰ ਕਰ ਸਕਦੀ ਵੀਰ ਜੀ ਮੈਂ
ਆਹ ਵੇਖੋ ਮਈ ਵੀਰ ਜੀ ਪਸਮਾ ਵੇਖੋ ਹੁਣ ਪਸਮੀ ਜੋ ਮਈ। ਆਹ ਵੇਖੋ ਥਣ ਕਰੋ ਚੈੱਕ, ਤਸੱਲੀ ਕਰੋ। ਇਹ ਤੋਂ ਉੱਤੇ ਤਾਂ ਰੱਬ ਦਾ ਨਾਂ ਹੀ ਆ ਵੀਰ ਜੀ। ਮਈ ਵੇਖ ਲਓ ਚੰਗੀ ਤਰ੍ਹਾਂ, ਮਾਰੋ ਵੀਰ ਜੀ ਤਾਂ।
ਵਿਖਾਓ ਵੀਰ, ਮੈਂ ਮਹਾਰਾਜ ਸੁੱਖ ਰੱਖੇ। ਵੇਖੋ ਮੈਂ ਵੇਖੋ
ਚੱਲ ਬਸ ਕਰੋ, ਛੱਡ ਦੋ।
ਵੇਖੋ
ਨਹੀਂ ਹੈਗੀ ਵੀਰ ਮਈ, ਚੀਜ਼ ਹੈਗੇ ਮਈ ਦਾ
ਜਿਹਨੂੰ ਮਈ ਵੀਰ ਕਹਿੰਦੇ ਅਸਲ, ਜੇ ਵੀਰ ਜੀ ਅਸਲ ਚੀਜ਼ ਕਹਿਤੀ ਅਸਲੀ ਆ। ਵੇਖੋ ਹੁਣ ਵਿਖਾਓ ਮਗਰ ਇਧਰੋਂ ਇਧਰੋਂ ਵਿਖਾਓ ਵੀਰ ਜੀ।
ਨਹੀਂ ਹੈਗੀ, ਦਿਖਦੀ ਹੈ। ਵੇਖ ਲਓ ਮੈਂ ਗਾਲੀ ਪਈ ਜੋ ਕਰਮਾਂ ਵਾਲੀ, ਤਾਂ ਇੱਧਰ ਵੇਖੋ ਥੱਬਾ ਹੀ ਟਾਪੀ ਲਾਈ ਫਿਰਦੀ ਆ ਤੇ ਵੇਖੋ ਵੀਰ ਜੀ ਫੁੱਟ ਫੁੱਟ ਬਾਹਰ।
ਹੁਣ ਮੈਂ ਲੇਵਾ। ਹਾਂਜੀ,
ਹੁਣ ਵੇਖੋ ਪਸਮਾ ਮਾਰਿਆ ਮੈਂ ਨੇ, ਹੁਣ ਵੇਖੋ।
ਖੋਲਦੀ ਵੀਰ ਜੀ ਇੱਕ।
ਖੋਲੋ ਖੋਲੋ ਵੀਰ ਜੀ ਖੋਲੋ, ਧਮਾਲਾ ਪਾਉਂਦੀ ਮੈਂ ਕੇ।
ਜਿਹਦੇ ਵੀਰ ਦੇ ਘਰ ਮੈਂ ਚੱਜੂ, ਕੋਈ ਰਿਸ਼ਤੇਦਾਰ ਆਇਆ ਹੋਊਗਾ ਨਾ, ਪਹਿਲਾਂ ਮੈਂ ਹੀ ਜਾ ਕੇ ਵੇਖੂਗਾ ਮੈਂ ਕਿੱਥੋਂ ਲੈ
ਹਾਂਜੀ ਵੀਰਾਂ ਦਾ ਜਿੱਥੇ ਮੈਂ ਚੱਲ ਜੂ ਕੋਈ ਰਿਸ਼ਤੇਦਾਰ ਆਊ, ਉਹ ਪੁੱਛੂਗਾ ਵੀ ਮੈਂ ਕਿੱਥੋਂ ਲਿਆਂਦੀ ਆ, ਕਿਹੜੇ ਜ਼ਿਲ੍ਹੇ ਚ ਆਈ ਆ।
ਕਿੱਥੋਂ ਆਈ ਮੈਂ, ਕਿਹੜੇ ਜ਼ਿਲ੍ਹੇ ਚ ਆਈ ਹੈ।
ਪਰ ਇਹ ਲੱਖੇ ਹੋਣਾ ਲਿਆਂਦੀ ਹਿਸਾਰ ਚੋਂ ਕੱਢ ਕੇ।
ਹਾਂ
ਵੀਰ ਜੀ ਇੱਕ ਦੋ ਦਿਨ ਫਿਰੇ ਝੋਟੀਆਂ ਪੰਜ ਵੇਖੀਆਂ, ਪਰ ਪੰਜੇ ਹੀ ਸੁਪਰ। ਚੱਲ ਲੈ ਵਾ ਵੀਰ ਮੇਰਾ ਲੈ ਵਾ। ਥੋੜਾ ਮੀਂਹ ਪੈਣ ਡਿਆ ਪਰ ਵੇਖੋ ਮੱਝ।
ਬਾਕੀ ਵੀਰ ਜੀ ਚਾਰੇ ਬੰਨੇ ਵਿਖਾਓ ਕੈਮਰਾ ਮਾਰ ਕੇ ਪਿੱਛੇ ਚੱਲੇ।
ਨਹੀਂ ਵੀਰ ਜੀ ਇਹ ਤੋਂ ਉੱਤੇ ਤਾਂ ਰੱਬ ਦਾ ਨਾਮ, ਮੈਂ ਤਾਂ ਅੱਗੇ ਆਖਣ ਡਿਆ। ਵੇਖੋ ਥਣ ਚੱਡਾ ਸਭ ਕੁਝ ਤਸੱਲੀ ਕਰੋ ਚੰਗੀ ਤਰ੍ਹਾਂ। ਕਿੰਨੇ ਦੀ ਝੋਟੀ ਦੇ ਦੇਣੀ ਵੀਰ ਜੀ?
ਇਹੋ ਜਿਹੀਆਂ ਝੋਟੀਆਂ ਦਾ ਤਾਂ ਵੀਰ ਜੀ ਢਾਈ ਢਾਈ ਤਿੰਨ ਤਿੰਨ ਲੱਖ ਰੁਪਈਆ ਮੰਗਣ ਦੇ।
ਨਾ ਨਹੀਂ ਮੰਗਦੇ ਮੰਗਦੇ ਹਾਂਜੀ ਹਾਂ ਵਿਖਾ ਕੇ ਵਿਖਾ ਦਿਓ।
ਹਾਂਜੀ, ਬਾਕੀ ਫੁਲਕਾਰੀ ਲਾ ਕੇ ਵਿਖਾ ਦਿੰਦੇ ਆ।
ਐ ਵੀਰ ਸੱਜਣੋ, ਜਿਹੜਾ ਪਰਖ ਵਾਲਾ ਬੰਦਾ ਨਾ ਚੰਗੀ ਤਰ੍ਹਾਂ ਵੀਡੀਓ ਵੇਖੇ ਗੌਰ ਨਾਲ ਤੇ ਫੇਰ ਮਹੀਂ ਦਾ ਮੁੱਲ ਲਾਵੇ।
ਹਾਂਜੀ,
ਦੱਸੋ ਵੀਰ ਜੀ। ਹਾਂ
ਚੰਗੀ ਮੈਂ ਤੇ ਵੀਰ ਜੀ ਫੁਲਕਾਰੀ ਚੰਗੀ ਆ।
ਨਹੀਂ ਹਾਂਜੀ ਦੱਸੋ।
ਦੋ ਲੱਖ ਦੀ ਦੇ ਦਈਏ?
ਨਹੀਂ ਦੋ ਨਹੀਂ ਛੱਡ ਕੇ ਮਹੀਂ ਜਿਹੜੀ
ਹਾਂ ਨਾ, ਮੈਂ ਡੇਢ ਲੱਖ ਦੀ ਦੇਣੀ।
ਹਾਂ ਨਾ ਵੀਰਾਂ ਦਾ ਹਾਂ ਨਾ ਡੇਢ ਦੀ, ਉਹਦਾ ਦੋ ਦੀ ਮਹੀਂ ਹੈਗੀ ਆ, ਪਰ ਵੀਰਾਂ ਦਾ ਡੇਢ ਦੀ ਦੇਣੀ ਝੋਟੀ।
ਹਾਂ ਨਾ, ਦੇਣੀ ਆ ਡੇਢ ਲੱਖ। ਹਾਂਜੀ, ਪਰ ਮੈਂ ਵਿਖਾਓ,
ਨਹੀਂ ਵੀਰ ਜੀ ਹੈਗੀ ਆ
ਡੇਢ ਲੱਖ ਰੁਪਈਏ ਦੀ ਮੈਂ ਦਵਾਂਗੇ। ਹਾਂ ਨਹੀਂ, ਫਿਕਸ ਰੇਟ।
ਪਰ ਚਲੋ ਠੀਕ ਹੈ। ਦੂਜੀ ਦਿਖਾਓ ਵੀਰ ਜੀ ਝੋਟੀ, ਇਹਦੀ ਡਿਟੇਲ ਦੱਸੋ ਵੀਰ ਜੀ।
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ, ਇਹ ਵੀ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ
ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖ ਲਓ, ਪੂਰੀ ਜੈਡ ਬਲੈਕ ਜੋ, ਇੱਕ ਵਾਲ ਵੀ ਨਹੀਂ ਪੂਛ ਤੇ ਚਿੱਟਾ।
ਇੱਕ ਵਾਲ ਵੀ ਨਹੀਂ ਵੀਰਾਂ ਦਾ ਚਿੱਟਾ, ਸਿਰ ਤੋਂ ਲੈ ਕੇ ਤੇ ਪੈਰਾਂ ਤੱਕ, ਭਾਵੇਂ ਇੱਥੇ ਆਣ ਕੇ ਵੇਖ ਲੈ।
ਝੋਟੀ ਥੱਲੇ ਗਿਆਰਾਂ ਬਾਰਾਂ ਲੀਟਰ ਬੋਲਾ ਹੀ ਆ।
ਗਿਆਰਾਂ ਬਾਰਾਂ ਕਿਲੋ ਬੋਲਾ ਹੀ ਆ, ਪਿਓਰ ਜੈਡ ਬਲੈਕ, ਸਿਰ ਤੋਂ ਲੈ ਕੇ ਪੈਰਾਂ ਤੱਕ ਵੀਰਾਂ ਦਾ ਕਾਲੀ ਦਾ ਮਗਰ ਕਾਲੀ ਕੱਟੀ ਆ।
ਹਾਂਜੀ, ਕੱਟੀ ਮਗਰ ਆਈ ਹੈ, ਕਾਲੀ ਕੱਟੀ ਮਗਰ,
ਇਹ ਵੀ ਵੇਖੋ ਸੱਜਣੋ, ਵੀਰੋ ਵੇਖੋ ਇੱਧਰ ਝੋਟੀ। ਨਹੀਂ ਵਾਕਿਆ ਵੀਰ ਅਸਲ ਆ, ਅਸਲ ਅਸਲ ਆ।
ਅਸਲ ਕੁਆਲਿਟੀ।
ਅਸਲ ਹੈ ਵੀ
ਚਵਾਈ ਫਿਰ ਵੀਰ ਜੀ ਇਹਨੂੰ ਵੀ ਬਹੁਤ ਟੌਪ ਦੀ ਲੱਗੀ ਝੋਟੀ,
ਵੀਰਾਂ ਦਾ ਇਹਨੂੰ ਵੀ ਚਵਾਈ ਚੰਗੀ ਟੌਪ ਦੀ ਲੱਗੀ ਆ। ਵੇਖੋ ਤੁਰਦੀ ਐ ਪਹਿਲਾਂ ਪਾਉਂਦੀ ਪੂਰੀ। ਥਣ ਚੱਡਾ ਇਹਦਾ ਵੀ ਚੈੱਕ ਕਰੋ, ਐ ਫੁੱਟ ਫੁੱਟ ਤੇ ਥਣ ਲੱਗੇ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਲੱਗਾ ਝੋਟੀ।
ਇਹਦੇ ਥੱਲੇ ਹੁਣ ਕਿੰਨਾ ਦੁੱਧ ਵੀਰ ਜੀ ਦੱਸਿਆ?
ਹੁਣ ਵੀਰ ਜੀ ਗਿਆਰਾਂ ਲੀਟਰਾਂ ਨਾਲ ਦੁੱਧ ਬਾਰਾਂ ਤੇਰਾਂ ਕਿਲੋ ਆ, ਪਰ ਅਸੀਂ ਗਿਆਰਾਂ ਲੀਟਰਾਂ ਨਾਲ ਘਲਾਵਾਂਗੇ।
ਹਾਂਜੀ, ਇਹ ਜੈਸ ਨੋ।
ਬਾਕੀ ਵੀਰ ਅੱਗੇ ਵੀਰਾਂ ਦੀ ਸੇਵਾ ਆ, ਚੰਗੀ ਸੇਵਾ ਦੇ।
ਇਹਦਾ ਕੀ ਰੇਟ ਰੱਖਿਆ ਜੋ?
ਇਹ ਝੋਟੀ ਹਾਂ ਨਾ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ,
ਹਾਂ ਨਾ ਨਹੀਂ ਕਰੋ ਮਾਣ।
ਚਲੋ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਵੀਰ ਜੀ ਰੇਟ ਉਹ ਰੱਖੋ ਜਿਹੜਾ ਉੜਦੀਆਂ ਜਾਣ।
ਜਿਹੜਾ ਲੈਣਾ ਦੇਣ ਵਾਲਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦਾਂਗੇ, ਪਰ ਵੀਰ ਜੀ ਆਉਂਦੀ ਨਹੀਂ ਝੋਟੀ ਇਦਾਂ ਦੀ।
ਇੱਕ ਲੱਖ ਵੀਰਾਂ ਦਾ ਪੰਦਰਾਂ ਦੀ ਦਵਾਂਗੇ। ਹੋਰ ਵੀ ਵੀਡੀਓ ਚੱਲ ਵੇਖ ਕੇ ਸੱਜਣ ਫਿਰ ਗੌਰ ਕਰਕੇ ਟਿਮਕਾ ਨਹੀਂ ਵੀਰ ਜੀ ਦਿਖਦੀ ਆ ਤੇ ਤਾਂ ਮਗਰ ਕੱਟੀ ਜੋ ਜੈਡ ਬਲੈਕ ਕਾਲੀ ਸ਼ਾ।
ਦੇਖੋ ਵੀਰ ਜੀ ਕੱਲਾ ਕੱਲਾ ਥਣ ਲੱਗਾ ਝੋਟੀ,
ਤੇ ਵੀਰਾਂ ਦਾ ਬੋਲਾ ਗਿਆਰਾਂ ਬਾਰਾਂ ਕਿਲੋ ਝੋਟੀ ਥੱਲੇ, ਪਰ ਆ ਝੋਟੀ ਜਿਹੜਾ ਲੈ ਜੂ ਇਹ ਵੀ ਯਾਦ ਕਰੂਗਾ।
ਯਾਦ ਕਰੂਗਾ ਝੋਟੀ।
ਤੇ ਇੱਧਰ ਇਹ ਨਗੀਨਾ ਵੀਰ ਜੀ।
ਇਹ ਵੀਰ ਜੀ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੀ ਝੋਟੀ ਆ, ਇਹ ਵੀ ਮਾਰਾ ਦੀ ਮੈਂ ਵੀ ਕਿਸੇ ਤੋਂ ਘੱਟ ਨਹੀਂ ਹੈ।
ਹਾਂਜੀ,
ਹਾਂਜੀ,
ਵੀਰਾਂ ਦਾ ਆਪਣੇ ਅੰਮ੍ਰਿਤਸਰ ਦੀ ਝੋਟੀ ਪਰ ਇਹ ਵੀ ਕਿਨੋਂ ਘੱਟ ਨਹੀਂ ਆ।
ਇਹ ਵੀਰ ਜੀ ਸੂਈ ਨੂੰ ਵੀਹ ਪੰਜੀ ਦਿਨ ਹੋ ਗਏ, ਵੀਹ ਦਿਨਾਂ ਦਾ ਬੱਚਾ ਆ ਤੇ ਕੱਟਾ ਮਗਰ ਨੀਲੀ ਦਾ ਪਿਓਰ।
ਆਹ ਵੇਖ ਲਓ ਵੀਰ ਜੀ, ਬੱਚਾ ਵੀਹਾਂ ਪਿਓਰ ਨੀਲੀ ਦਾ ਝੋਟਾ ਮਗਰ ਆ ਗਿਆ ਮਾਲੀ।
ਹਾਂਜੀ, ਐ ਟਾਈਮ ਝੋਟੀ ਥੱਲੇ ਗਿਆਰਾਂ ਕਿਲੋ ਦੁੱਧ ਆ, ਪਰ ਦਸ ਦਸ ਲੀਟਰਾਂ ਦਾ ਕੰਮ ਉਹ ਕਰਨਾ ਸੱਚਾ, ਇਹ ਨਹੀਂ ਵੀ ਪੰਦਰਾਂ ਕਿਲੋ ਕਹਿਣਾ ਜਵੇ ਜਾ ਕੇ ਸੱਤ ਕਿਲੋ।
ਤੇ ਵੀਰ ਜੀ ਇਹਦਾ ਰਿਕਾਰਡ ਕੀ ਆ? ਸੱਚਾ। ਹਾਂਜੀ ਵੀਰਾਂ ਦਾ ਪੰਦਰਾਂ ਨਹੀਂ ਕਹਿਣਾ ਜਿੰਨਾ ਹੈਗਾ,
ਗਿਆਰਾਂ ਲੀਟਰ ਦੁੱਧ ਹੈ, ਦਸ ਲੀਟਰਾਂ ਨਾਲ ਘਲਾਵਾਂਗੇ, ਦਸ ਲੀਟਰਾਂ ਦੀ ਗਰੰਟੀ ਦੇ ਦਾਂਗੇ।
ਦਸਾਂ ਲੀਟਰਾਂ ਦੀ ਗਰੰਟੀ ਨਾਲ ਖੋਲੋ। ਮੈਂ ਵੀਰਾਂ ਦਾ ਦਸਾਂ ਲੀਟਰਾਂ ਨਾਲ ਮੈਂ ਘੱਲਾਂਗੇ, ਦੂਜਾ ਸੂਆ ਝੋਟੀ ਦਾ ਆ। ਚਲੋ ਇਹ ਵੀ ਵੇਖੋ, ਇਹਨੂੰ ਵੇਖੋ, ਆਹ ਵੇਖੋ ਕੁਆਲਿਟੀ, ਬੱਲੇ ਬੱਲੇ ਵੀਰ ਜੀ, ਇਹ ਵੀ ਐ ਚੰਗੀ ਝੋਟੀ ਆ ਵੀਰ ਜੀ ਹਨਾ, ਸੁਪਰ ਆ ਵੀ ਝੋਟੀ।
ਪਿੱਛੇ ਵਿਖਾਓ ਇਹਨੂੰ ਵੀ ਕੀ ਲੱਗਾ, ਚੰਗੀ ਕੁਆਲਿਟੀ ਦੀ ਝੋਟੀ ਹੈ। ਅੰਮ੍ਰਿਤਸਰ ਦੇ ਮਈਆਂ ਕਿਸੇ ਨਾਲੋਂ ਘੱਟ ਨਹੀਂ ਹੈ ਜੀ।
ਤੇ ਇਹ ਵੀ ਨਹੀਂ, ਇਹ ਵੀ ਚੰਗੀਆਂ ਵੀਰ ਜੀ, ਇੱਧਰ ਵੀ ਚੰਗੀਆਂ ਮਾਲ ਨਿਕਲਦਾ ਬੜਾ ਬੜਾ ਸੁਪਰ ਜਿੱਥੇ ਅਸੀਂ ਬੈਠੇ ਆ। ਇਹ ਵੀ ਵੇਖੋ ਲੰਮੀ ਲੰਮੀ ਸਿੰਗ ਸੁੰਗ ਚੈੱਕ ਕਰੋ ਵੀਰ ਜੀ, ਇਹ ਵੀ
ਖਾਣਾ ਖਾਓ ਇਹਦਾ ਪੂਛ ਪੂਰੀ ਥੱਲੇ ਜੇ ਵੀਰ ਜੀ ਇੱਧਰੋਂ ਵੀ ਮੈਂ ਲਵਾਂਗੇ ਨਾ ਪੂਰੀ ਮੈਂ ਟਾਪ ਦੀ ਸਿੰਘ ਸ਼ਿੰਗਾਰ ਵਿਖਾਓ ਇਹਦੇ ਵਿੱਚ।
ਨਹੀਂ ਵੀਰ ਜੀ ਦਿਖਦੀ ਆ ਤੇ ਚੰਗੀ ਆ ਵੀਰ ਜੀ ਝੋਟੀ ਇਹ ਵੀ। ਦੁੱਧ ਵੀਰ ਜੀ ਕਿੰਨਾ ਕੱਢੀ ਜਾਊ ਸੇਵਾ ਚੰਗੀ ਤੇ?
ਦੁੱਧ ਚੰਗੀ ਤਰ੍ਹਾਂ ਵੀ ਕੋਈ ਸੇਵਾ ਕਰੇ ਬਾਰਾਂ ਕਿਲੋ ਦੁੱਧ ਦੇ ਦੂਗੀ ਕੱਢੀ ਜੋ।
ਬਾਰਾਂ ਕਿਲੋ ਕੱਢੀ ਜਾਊ ਵੀਰਾਂ ਤਾਂ ਚੰਗੀ ਸੇਵਾ ਕਰੂਗਾ, ਬਾਰਾਂ ਤੇਰਾਂ ਕਿਲੋ ਦੁੱਧ ਕੱਢੀ ਜਾਊ ਰਮਾਨ ਦੇ ਨਾਲ। ਇਹ ਵੀ ਵੀਰ ਜੀ ਮੁੱਲ ਉਹਨਾਂ ਕਰਿਓ ਜਿਹੜਾ ਅੱਜ ਕੀਤਾ ਨਾ ਹੋਵੇ ਕਿਸੇ ਨੇ।
ਪੰਜਾਸੀ ਝੋਟੀ ਦੇ ਹੈਗੀ ਲੱਖ ਦੀ, ਪਰ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ
ਹਾਂ,
ਵੀਰਾਂ ਦਾ ਝੋਟੀ ਲੱਖ ਦੀ ਪਰ ਪਚਾਸੀ ਦੀ ਦੇ ਦਾਂਗੇ। ਆਹ ਵੇਖ ਲਓ ਚੈੱਕ ਕਰੋ।
ਪਰ ਝੋਟੀ ਵੀਰ ਪੂਰੀ ਵਿਖਾਈਏ ਬੱਚਾ ਲਾ ਕੇ ਮਾੜੀ ਮਿੰਟ
ਨਹੀਂ ਕਰ ਦੋ ਮਾਨ ਠੰਡ ਠੁੰਡ ਵਿਖਾ ਦਿਓ ਵੀਰ ਜੀ ਬਾਅਦ। ਵੀਰਾਂ ਦਾ ਬੱਚਾ ਲਾ ਕੇ ਧਾਰਾਂ ਵੀ ਮਰਾ ਦਿੰਨੇ ਆ। ਝੋਟੀ ਵੀਰ ਜੀ ਲਾ ਕੇ ਵੇਖੋ ਪੂਰੀ ਸ਼ਕੀਨ ਝੋਟੀ ਆ।
ਵਿਖਾਓ,
ਆਹ ਵੇਖੋ ਜੀ, ਆਹ ਵੀ ਵੇਖ ਲਓ ਇਹਦੀਆਂ ਧਾਰਾਂ ਵੇਖ।
ਵਿਖਾਓ ਮਾੜਾ।
ਚਵਾਈ ਤੋਂ ਨਾਲੇ ਪਤਾ ਲੱਗ ਜਾਂਦਾ ਦੁੱਧ ਕੱਢਣਾ ਕਿ ਨਹੀਂ ਕੱਢਣਾ।
ਥਣ ਵੀਰ ਜੀ ਥਣ ਨੇ ਦੁੱਧ ਨਾ ਚੰਗਾ ਥਣ ਦੁੱਧ ਉਹ ਡੰਗਰ ਦਊਗਾ।
ਵੇਖੋ ਥਾਂ ਲੇਵਾ ਵੇਖੋ ਕਿੱਦਾਂ ਲੱਗਾ।
ਨਹੀਂ ਚੰਗੀ ਝੋਟੀ, ਨਹੀਂ ਚੰਗੀ ਚੰਗੀ। ਬੰਦ ਹੋ ਵੀਰ ਜੀ ਬੱਚਾ। ਤੇ ਬਾਕੀ ਇੱਥੇ ਆਣ ਕੇ ਵੀ ਤਸੱਲੀ ਕਰਨ, ਜਿੰਨਾ ਜਿੰਨਾ ਦੱਸਿਆ ਉਹ ਨਿਕਲੂ।
ਪਚਾਸੀ ਹਜ਼ਾਰ ਚੋਂ ਕੋਈ ਨਹੀਂ ਕਰਦਾ ਮਾਨਤਾ ਕਰ ਦਾਂਗੇ, ਕੋਈ ਨਹੀਂ ਛੋੜ ਕਰਾਂਗੇ ਵੀਰ, ਖੁੱਲ
ਕਰ ਦੋਗੇ? ਕਿੰਨੇ ਦੀ ਦੇ ਦੋਗੇ? ਵੀਰਾਂ ਦਾ ਪਚਾਸੀ ਚੋਂ ਹੀ ਛੋਟ ਕਰ ਦਾਂਗੇ ਜੇ ਕੋਈ ਵੀਰ ਭਰਾ ਫੋਨ ਲਾਊਗਾ ਤੇ।
ਖੁੱਲੀ ਛੋੜ ਕਰਾਂਗੇ, ਖੁੱਲੇ ਦਿਲ ਨਾਲ।
ਤੇ ਵੀਰ ਜੀ ਫਿਰ ਦੱਸ ਦਿਓ ਆਪਣਾ ਨਾਂ।
ਨਾ ਵੀ ਜੀ ਲੱਖਾ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਵਧੀਆ ਵਧੀਆ ਜਿਹੜੇ ਵੀਰ ਕਰਦੇ ਕਮੈਂਟ ਸੋਹਣੇ ਸੋਹਣੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸਤਿ ਸ੍ਰੀ ਅਕਾਲ ਵੀਰ।